ਪਠਾਨਕੋਟ ਜੰਮੂ ਰੋਡ ਤੇ ਪੈਂਦੇ ਮਾਧੋਪੁਰ ਵਿਖੇ ਦਿੱਲੀ ਤੋਂ ਸ਼੍ਰੀਨਗਰ ਜਾ ਰਹੀ ਇੱਕ ਕਾਰ ਡਰਾਈਵਰ ਨੂੰ ਨੀਂਦ ਦਾ ਝੋਂਕਾ ਆਉਣ ਕਾਰਨ ਕਾਰ ਪਲਟ ਗਈ, ਜਿਸ ਵਿੱਚ ਛੇ ਸਵਾਰ ਸ਼ਾਮਲ ਸਨ, ਜਿਨ੍ਹਾਂ ਵਿੱਚੋਂ ਦੋ ਦੀ ਮੌਕੇ ਤੇ ਮੌਤ ਹੋ ਗਈ, ਚਾਰ ਦਾ ਸੁਜਾਨਪੁਰ ਵਿਖੇ ਇੱਕ ਹਸਪਤਾਲ ਵਿਖੇ ਇਲਾਜ ਚੱਲ ਰਿਹਾ ਹੈ। ਜਦੋਂ ਪੀੜਤਾਂ ਨਾਲ ਗੱਲਬਾਤ ਕੀਤੀ ਤਾਂ ਉਹਨਾਂ ਦੱਸਿਆ ਕਿ ਉਹ ਦਿੱਲੀ ਤੋਂ ਸ਼੍ਰੀਨਗਰ ਜਾ ਰਹੇ ਸਨ। ਉਧਰ ਸੜਕ ਸੁਰੱਖਿਆ ਫੋਰਸ ਦੇ ਅਧਿਕਾਰੀਆਂ ਨੇ ਦੱਸਿਆ ਕਿ ਜਦੋਂ ਉਹਨਾਂ ਨੂੰ ਇਸ ਘਟਨਾ ਦਾ ਪਤਾ ਲੱਗਿਆ, ਉਹਨਾਂ ਮੌਕੇ ਤੇ ਪੁੱਜ ਕੇ ਜ਼ਖਮੀਆਂ ਨੂੰ ਇਲਾਜ ਲਈ ਭੇਜਿਆ। ਮਾਮਲੇ ਦੀ ਜਾਂਚ ਚੱਲ ਰਹੀ ਹੈ।
नाम है?
विकास चड्ढा।
हाँ, कहाँ से आ रहे थे आप?
हम दिल्ली से आ रहे थे।
ये माधोपुर में क्या हुआ?
वो गाड़ी स्लिप हो गई लेफ्ट साइड में।
फिर उसके बाद?
उसके बाद यहाँ पे ले आए हॉस्पिटल।
कितने बंदे थे आप?
हम छः बंदे थे।
अच्छा, तो कहाँ जा रहे थे?
हम श्रीनगर जा रहे थे।
ਦੁਰਘਟਨਾ ਵਾਲੇ ਐਕਸੀਡੈਂਟ ਹੋਏ ਵਿਅਕਤੀ ਹੈ, ਕੀ ਕੰਮ ਹੋਇਆ ਨਾਲ?
ਸਾਨੂੰ ਕਰੀਬ ਕਰੀਬ ਕੋਈ ਸਾਢੇ ਕੁ ਛੇ ਵਜੇ ਨਾਲ ਕੋਲ ਆਈ ਕਿ ਮਾਧੋਪੁਰ ਪੁਲ ਦੇ ਨੇੜੇ ਇੱਕ ਐਕਸੀਡੈਂਟ ਹੋਇਆ ਅਤੇ ਅਸੀਂ ਤੁਰੰਤ ਕਾਰਵਾਈ ਕਰਦੇ ਹੋਏ ਦੋਵਾਂ ਮਿੰਟਾਂ ਦੇ ਵਿੱਚ ਉਹ ਲੋਕੇਸ਼ਨ 'ਤੇ ਪਹੁੰਚੇ ਅਤੇ ਜਦੋਂ ਅਸੀਂ ਦੇਖਿਆ ਤਾਂ ਉੱਥੇ ਇੱਕ ਸ਼ਾਰਪ ਟਰਨ ਆ, ਉੱਥੋਂ ਗੱਡੀ ਜਿਹੜੀ ਆ ਸਲਿੱਪ ਹੋਈ ਜਾਂ ਕੋਈ ਵੀ ਕਾਰਨ ਹੋਇਆ, ਉਹ ਟਰਨ ਨਹੀਂ ਹੋਈ ਅਤੇ ਉਹ ਥੱਲੇ ਪਲਟ ਕੇ ਥੱਲੇ ਪੈ ਗਈ। ਅਤੇ ਅਸੀਂ ਜਿਹੜੇ ਮੌਕੇ 'ਤੇ ਜ਼ਖਮੀ ਸੀਗੇ ਉਹ ਸਾਰਿਆਂ ਨੂੰ ਐਂਬੂਲੈਂਸ ਨੂੰ ਕੋਲ ਕਰਕੇ ਅਤੇ ਆਪਣੀ ਗੱਡੀ ਰਾਹੀਂ ਜਲਦ ਤੋਂ ਜਲਦ ਕੋਸ਼ਿਸ਼ ਕੀਤੀ ਹੋਸਪਿਟਲ ਪਹੁੰਚਾਉਣ ਦੀ ਕਿ ਤਾਂ ਕਿ ਉਹਨਾਂ ਦੀ ਜਾਨ ਬਚ ਸਕੇ।
ਸਰ, ਕਿੱਥੇ ਜਾ ਰਹੀ ਗੱਡੀ?
ਗੱਡੀ ਐਕਚੁਅਲ 'ਚ ਇਹ ਦਿੱਲੀ ਦੇ ਵਾਸੀ ਨੇ ਅਤੇ ਇਹ ਜੰਮੂ ਸਾਈਡ ਜਾ ਰਹੇ ਸੀਗੇ। ਪ੍ਰੋਪਰ ਲੋਕੇਸ਼ਨ ਦਾ ਆਪਣੀ ਤਹਿਕੀਕਾਤ ਤੋਂ ਬਾਅਦ ਪਤਾ ਚੱਲੇਗਾ ਕਿ ਇਹ ਕਿੱਥੇ ਜਾ ਰਹੇ ਸੀ, ਕੀ ਕੰਮ ਨੂੰ ਜਾ ਰਹੇ ਸੀ।